ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਦੋ ਦਸੰਬਰ ਦੋ ਹਜ਼ਾਰ ਚੌਵੀ ਚ ਬਣਾਈ ਗਈ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸੱਤ ਮੈਂਬਰੀ ਕਮੇਟੀ, ਜਿਹਦੇ ਪੰਜ ਮੈਂਬਰ ਕਾਰਜਸ਼ੀਲ ਨੇ, ਉਹਨਾਂ ਨੇ ਜੋ ਹੁਕਮਨਾਮੇ ਕੀਤੇ, ਜਿਨ੍ਹਾਂ ਹੁਕਮਨਾਮਿਆਂ ਤੋਂ ਜਿਹੜੇ ਹੈ ਭਗੌੜੇ ਹੋਏ ਬਾਦਲ, ਜਿਹੜੇ ਬਾਦਲ ਸਾਹਿਬ ਨੇ, ਸੁਖਬੀਰ ਸਿੰਘ ਬਾਦਲ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਆਪਣੇ ਆਪ ਨੂੰ ਜਰਨੈਲ ਦੱਸਦੇ ਨੇ, ਉਹ ਜਿੱਥੋਂ ਭਗੌੜੇ ਹੋਏ, ਉਹਨਾਂ ਹੁਕਮਨਾਮਿਆਂ ਨੂੰ ਮੰਨਿਆ ਨਹੀਂ ਗਿਆ। ਧਾਰਮਿਕ ਸੇਵਾਵਾਂ ਲੱਗੀਆਂ ਲੇਕਿਨ ਉਹਨਾਂ ਨੂੰ ਨਕਾਰਿਆ ਗਿਆ। ਲੇਕਿਨ ਉਸ ਦੌਰਾਨ ਹੀ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਉਹਨਾਂ ਨੇ ਨਵੇਂ ਪ੍ਰਧਾਨ ਦੀ ਚੋਣ ਕਰਨ ਦੀ ਗੱਲ ਕੀਤੀ, ਤਾਂ ਜਿੱਥੇ ਗਿਆਰਾਂ ਅਗਸਤ ਨੂੰ ਵੱਡਾ ਇਜਲਾਸ ਹੋਇਆ ਤੇ ਜਿਹੜੇ ਨੇ ਗਿਆਨੀ ਹਰਪ੍ਰੀਤ ਸਿੰਘ ਜੀ, ਜਿਨ੍ਹਾਂ ਨੂੰ ਇੱਕ ਨਵਾਂ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਬਣਾ ਦਿੱਤਾ ਗਿਆ, ਜਿੱਥੇ ਰੱਜ ਕੇ ਜਿਹੜੀ ਹੈ ਸ਼ਲਾਘਾ ਹੋ ਰਹੀ ਹੈ, ਜਿੱਥੇ ਪ੍ਰਸ਼ੰਸਾ ਕੀਤੀ ਜਾ ਰਹੀ ਹੈ, ਜਿੱਥੇ ਗੱਲ ਕਰੀਏ ਕਿ ਲੋਕਾਂ ਵੱਲੋਂ ਲਗਾਤਾਰ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਲੋਕ ਬੈਠੇ ਨੇ, ਜਿਹੜੇ ਜਥੇਦਾਰ ਪਾਰਟੀਆਂ ਬੈਠੀਆਂ, ਉਹਨਾਂ ਵੱਲੋਂ ਜਿਹੜਾ ਹੈ ਸਲਾਹਿਆ ਜਾ ਰਿਹਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਬਣੇ ਨੇ, ਉਹਨਾਂ ਲਈ ਬਹੁਤ ਇੱਕ ਵਧੀਆ ਕਾਰਜ ਕੀਤਾ ਹੈ। ਜਿਹੜੇ ਹੁਕਮਨਾਮਿਆਂ ਤੋਂ ਚੱਲੇ ਨੇ, ਜਿਨ੍ਹਾਂ ਨੇ ਹੁਕਮਨਾਮਿਆਂ ਨੂੰ ਮੰਨਿਆ ਹੈ, ਤੇ ਉਹੀ ਸ਼੍ਰੋਮਣੀ ਅਕਾਲੀ ਦਲ ਦਾ ਸਹੀ ਪ੍ਰਧਾਨ ਹੋ ਸਕਦਾ ਹੈ। ਦੂਸਰੇ ਪਾਸੇ ਜੇਕਰ ਬਾਦਲ ਦੀ ਗੱਲ ਕਰੀਏ, ਸੁਖਬੀਰ ਸਿੰਘ ਬਾਦਲ ਦੀ, ਤਾਂ ਉਹਨਾਂ ਨੂੰ ਜਿਹੜਾ ਹੈ ਦਿਨ ਬੇਰਾਤ ਹਰ ਹਰ ਪਾਰਟੀ ਵੱਲੋਂ ਜਾਂ ਹਰ ਪੰਥ ਦੇ ਲੋਕਾਂ ਵੱਲੋਂ ਜਿਹੜਾ ਹੈ ਨਕਾਰਿਆ ਜਾ ਰਿਹਾ ਹੈ। ਚਾਹੇ ਸੁਖਬੀਰ ਸਿੰਘ ਬਾਦਲ ਦੇ ਸਾਥੀ ਜਿਹੜੇ ਨੇ ਨਜਾਇਜ਼ ਬੋਲਦੇ ਵੀ ਸਾਹਮਣੇ ਆ ਰਹੇ ਨੇ, ਜਿੱਥੇ ਪੰਜ ਮੈਂਬਰੀ ਕਮੇਟੀ ਨੇ ਐਡਾ ਵੱਡਾ ਫੈਸਲਾ ਲਿਆ ਤੇ ਪੰਥ ਦੇ ਲੋਕ ਵੀ ਜਿਹੜੇ ਨੇ ਇਸ ਤੇ ਖੁਸ਼ ਨੇ। ਤੁਹਾਨੂੰ ਪਹਿਲਾਂ ਇੱਕ ਆਡੀਓ ਸੁਣਾ ਦਿੰਨੇ ਆ ਕਿ ਇੱਕ ਆਡੀਓ ਨਿਕਲ ਕੇ ਸਾਹਮਣੇ ਆ ਰਹੀ ਹੈ।
ਅੰਮ੍ਰਿਤ ਸੰਚਾਰ ਜਥਾ ਯੂਕੇ ਤੇ ਯੂਰਪ ਵੱਲੋਂ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਬੇਨਤੀ ਕਰਨੀ ਆ, ਜੋ ਪਿਛਲੇ ਦਿਨੀ ਗਿਆਰਾਂ ਅਗਸਤ ਨੂੰ ਜੋ ਸ਼੍ਰੋਮਣੀ ਅਕਾਲੀ ਦਲ ਦੇ ਅੰਮ੍ਰਿਤ ਸੰਚਾਰ ਜਥਾ ਯੂਕੇ ਤੇ ਯੂਰਪ ਵੱਲੋਂ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਬੇਨਤੀ ਕਰਨੀ ਆ, ਜੋ ਪਿਛਲੇ ਦਿਨੀ ਗਿਆਰਾਂ ਅਗਸਤ ਨੂੰ ਜੋ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਚੁਣੇ ਗਏ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਦੇ ਸੰਬੰਧ ਵਿੱਚ ਅਸੀਂ ਸੰਗਤਾਂ ਨੂੰ ਬੇਨਤੀ ਕਰਨੀ ਆ, ਕਿਉਂਕਿ ਜੋ ਦੋ ਦਸੰਬਰ ਨੂੰ ਫੈਸਲਾ ਹੋਇਆ ਸੀ, ਜੋ ਪੰਜ ਮੈਂਬਰੀ ਸੱਤ ਮੈਂਬਰੀ ਕਮੇਟੀ ਚੁਣੀ ਗਈ ਸੀ, ਜਿਹਦੇ ਵਿੱਚ ਦੋ ਆਪਣੇ ਰਜਿੰਦਰ ਸਿੰਘ ਧਾਮੀ ਤੇ ਕਿਰਪਾਲ ਸਿੰਘ ਬਡੂੰਗਰ ਜਿਹੜੇ ਸੀ ਉਹ ਰਿਜ਼ਾਈਨ ਦੇ ਗਏ ਸੀ। ਇਹਨਾਂ ਪੰਜ ਮੈਂਬਰ ਉਹਨਾਂ ਨੇ ਇਹ ਜਿਹੜੇ ਇਹ ਸ਼੍ਰੋਮਣੀ ਅਕਾਲੀ ਦਲ ਦੀ ਚੋਣ ਕੀਤੀ ਆ, ਉਹਦੇ ਸੰਬੰਧ ਵਿੱਚ ਬੇਨਤੀ ਕਰਨੀ ਆ। ਇਹ ਸ਼ੁਰੂ ਵਿੱਚ ਇੱਕ ਮੈਂ ਬੇਨਤੀ ਕਰ ਦਵਾਂ ਕਿ ਜਿਵੇਂ ਕਿ ਰਜਿੰਦਰ ਸਿੰਘ ਧਾਮੀ ਨੇ ਕਿਹਾ ਮੈਂ ਦੋ ਮਹੀਨੇ ਬੜਾ ਜ਼ੋਰ ਲਾਇਆ। ਰਜਿੰਦਰ ਸਿੰਘ ਧਾਮੀ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਤੂੰ ਦੱਸ ਪਹਿਲਾਂ ਦੋ ਮਹੀਨਿਆਂ 'ਚ ਕੋਈ ਮੀਟਿੰਗ ਕੀਤੀ ਸੀ? ਉਹ ਉਸ ਸਮੇਂ ਦੇ ਦੌਰਾਨ ਰਜਿੰਦਰ ਸਿੰਘ ਧਾਮੀ ਨੇ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਮੁਕਤ ਕੀਤਾ, ਸੇਵਾ ਮੁਕਤ ਕਰਕੇ ਬਾਅਦ ਚ ਰਿਜ਼ਾਈਨ ਕਰਕੇ ਫਿਰ ਇਹਨੇ ਦੋਨੇ ਜਥੇਦਾਰ ਕਢਾਏ। ਇਹ ਝੂਠ ਬੋਲਣ ਡਿਆ। ਇਹ ਮੈਂ ਸ਼ੁਰੂ ਵਿੱਚ ਬੇਨਤੀ ਕਰਦਾ ਜਿਹੜਾ ਹੈਗਾ ਗਿਆਨੀ ਰਘਵੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਜੀ ਨੂੰ, ਤੁਹਾਨੂੰ ਵਿਸ਼ੇਸ਼ ਤੌਰ ਤੇ ਸਾਡੇ ਵੱਲੋਂ ਬੇਨਤੀ ਆ, ਤੁਸੀਂ ਉਹ ਦੋ ਦਸੰਬਰ ਦੇ ਹੁਕਮਨਾਮੇ ਦੇ ਵਿੱਚ ਜਿਹੜਾ ਜਾਰੀ ਉਹਦੇ ਵਿੱਚ ਸੀ, ਤੁਸੀਂ ਇਸ ਮਸਲੇ ਵਿੱਚ ਨਾ ਆਇਓ, ਕਿਉਂਕਿ ਤੁਹਾਨੂੰ ਨਲਾਇਕ ਕਹਿ ਕੇ ਅਯੋਗ ਕਹਿ ਕੇ ਬਾਹਰ ਕੱਢਿਆ ਸੀ, ਤੁਸੀਂ ਫਿਰ ਉਹਨੂੰ ਸਰੋਪੇ ਦਿੰਦੇ ਫਿਰਦੇ ਆ। ਇਹ ਅਸੀਂ ਸ਼ੁਰੂ ਵਿੱਚ ਹੀ ਬੇਨਤੀ ਕਰ ਦਿੱਤੀ ਆ ਗਿਆਨੀ ਰਘਵੀਰ ਸਿੰਘ ਨੂੰ ਤੇ ਗਿਆਨੀ ਸੁਲਤਾਨ ਸੁਲਤਾਨ ਸਿੰਘ ਨੂੰ, ਪੰਥ ਪੰਥ ਦੇ ਦੇਣਦਾਰ ਹੋਵੋਗੇ, ਪੰਥ ਤੁਹਾਡੇ ਨਾਲ ਦੇਖ ਰਿਹਾ, ਇਹ ਗਲਤੀ ਮੁੜ ਕੇ ਕਦੀ ਵੀ ਨਾ ਕਰਿਓ। ਜੋ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਚੁਣੇ ਗਏ ਆ ਤੇ ਨਾਲੇ ਬੀਬੀ ਸਤਵੰਤ ਕੌਰ ਜੋ ਸ਼ਹੀਦ ਭਾਈ ਅਮਰੀਕ ਸਿੰਘ ਦੀ ਸੁਪੁੱਤਰੀ ਆ, ਉਹਨੂੰ ਨਾਲ ਜੋ ਕੌਂਸਲ ਬਣਾਈ ਆ ਉਹਦੇ ਪ੍ਰਧਾਨ ਚੁਣੇ ਗਏ ਆ। ਬਹੁਤ ਸ਼ਲਾਘਾਯੋਗ ਕੰਮ ਕਦਮ ਆ। ਅਸੀਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਆਪਣੇ ਵੱਲੋਂ ਵਧਾਈ ਦਿੰਦੇ ਆ ਜਿਹੜੀ ਕਿ ਤੁਹਾਨੂੰ ਸੇਵਾ ਦਿੱਤੀ ਗਈ ਆ। ਭਾਵੇਂ ਅਖੌਤੀ ਅਕਾਲੀ ਦਲ ਨੇ ਇਹਨਾਂ ਨੂੰ ਨਕਾਰ ਕੇ ਪਿੱਛੇ ਸਿੱਟਣ ਦੀ ਕੋਸ਼ਿਸ਼ ਕੀਤੀ ਸੀ। ਦੇਖੋ ਇੱਕ ਸਿੰਪਲ ਜਿਹੀ ਗੱਲ ਆ, ਉਹ ਗਿਆਨੀ ਹਰਪ੍ਰੀਤ ਸਿੰਘ ਜੀ ਸੀ ਜਿਨ੍ਹਾਂ ਨੇ ਦੋ ਦਸੰਬਰ ਨੂੰ ਖੜ ਕੇ ਚਾਲੀ ਸਾਲ ਦੀਆਂ ਗਲਤੀਆਂ ਉਹਨੂੰ ਦੱਸ ਦਿੱਤੀਆਂ। ਕਿਸੇ ਹੋਰ ਕਿਸੇ ਦੀ ਜ਼ਰੂਰਤ ਨਹੀਂ ਪਈ, ਨਾ ਕੋਈ ਦੱਸ ਸਕਦਾ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਤਾਂ ਜੋ ਬਾਦਲ ਅਕਾਲੀ ਦਲ ਨੇ ਜੋ ਕਿ ਇਹ ਗਲਤੀਆਂ ਕੀਤੀਆਂ ਸੀ ਅਕਾਲ ਤਖਤ ਦੀ ਵਸੀਤ ਤੋਂ ਖੜ ਕੇ ਮਨਾਈਆਂ ਔਰ ਉਹਦੇ ਬਜਾਏ ਉਹਨੂੰ ਸਦਾ ਸਜ਼ਾ ਦਿੱਤੀ ਕਿ ਉਹਨੂੰ ਕਰ ਦਿੱਤਾ ਗਿਆ। ਪਰ ਮੈਂ ਜੋ ਪੰਜ ਮੈਂਬਰੀ ਕਮੇਟੀ ਨੇ ਸ਼੍ਰੋਮਣੀ ਅਕਾਲੀ ਦਲ ਚੁਣਿਆ, ਉਹਨਾਂ ਸਮੂਹ ਮੈਂਬਰਾਂ ਦਾ ਧੰਨਵਾਦ ਕਰਦਾ।
ਇਹ ਸੀਗਾ ਜਥੇਦਾਰ ਜਥੇਦਾਰ ਜੀ ਨੇ ਜਿਹੜੇ ਇੱਕ ਯੂਕੇ ਤੋਂ ਤੇ ਜਿਹੜੇ ਜਥੇਦਾਰ ਪਾਰਟੀਆਂ ਨੇ ਜਿਹੜੀ ਪ੍ਰਸ਼ੰਸਾ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਨਵੇਂ ਪ੍ਰਧਾਨ ਚੁਣੇ ਗਏ ਨੇ ਹਰਪ੍ਰੀਤ ਸਿੰਘ ਜੀ, ਉਹਨਾਂ ਵਿੱਚ ਇੰਨੀ ਕਾਬਲੀਅਤ ਸੀ ਕਿ ਉਹਨਾਂ ਨੇ ਖੜੇ ਹੋ ਕੇ ਜਿਹੜਾ ਹੈ ਗਲਤੀਆਂ ਦਸੀਆਂ, ਸੁਖਬੀਰ ਸਿੰਘ ਬਾਦਲ ਨੂੰ ਮਨਾਈਆਂ ਗਈਆਂ ਗਲਤੀਆਂ ਜਿਹੜੀਆਂ ਚਾਲੀ ਸਾਲਾਂ ਤੋਂ ਇੱਕ ਪਰਿਵਾਰਕ ਮੈਂਬਰੀ ਬਣ ਕਮੇਟੀ ਬਣ ਕੇ ਰਹਿ ਗਈ, ਉਹਨੂੰ ਪੰਥ ਦੀ ਜਿਹੜੀ ਹੈ ਪਾਰਟੀ ਬਣਾਇਆ ਗਿਆ। ਲੇਕਿਨ ਉਹਨਾਂ ਨੇ ਕਿਹਾ ਕਿ ਜਿਹੜੇ ਭਾਈ ਹਰਪ੍ਰੀਤ ਸਿੰਘ ਜੀ ਨੇ, ਗਿਆਨੀ ਹਰਪ੍ਰੀਤ ਸਿੰਘ ਜੀ ਨੇ, ਉਹ ਬਹੁਤ ਵਧੀਆ ਕੰਮ ਕਰਦੇ, ਆਪਣੇ ਅਸੂਲਾਂ ਤੇ ਤੁਰਦੇ ਨਜ਼ਰ ਆਉਣਗੇ, ਕਿਉਂਕਿ ਉਹਨਾਂ ਵਿੱਚ ਇਹ ਹੁਕਮਨਾਮਿਆਂ ਤੋਂ ਤੁਰੇ ਨੇ, ਹੁਕਮਨਾਮਿਆਂ ਨੂੰ ਮੰਨ ਕੇ ਤੁਰੇ ਨੇ। ਲੇਕਿਨ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਜਿਹੜੇ ਹਰਜਿੰਦਰ ਸਿੰਘ ਧਾਮੀ ਨੇ ਤੇ ਦੂਸਰੇ ਪਾਸੇ ਕਿਰਪਾਲ ਸਿੰਘ ਧਾਮੀ, ਉਹ ਸੌਰੀ ਕਿਰਪਾਲ ਸਿੰਘ ਨੇ ਜਿਹੜੇ, ਉਹ ਇਸ ਚੀਜ਼ ਦੇ ਵਿੱਚ ਨਾ ਹੀ ਆਉਣ ਤਾਂ ਚੰਗਾ ਹੈ, ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਜਿਹਦੇ ਸੱਤ ਮੈਂਬਰੀ ਕਮੇਟੀ ਸੀ, ਉਹ ਦੋ ਮੈਂਬਰਾਂ ਨੂੰ ਪਹਿਲਾਂ ਹੀ ਉੱਥੋਂ ਜਿਹੜਾ ਹੈ ਰਾਬਤਾ ਕਰ ਦਿੱਤਾ ਗਿਆ ਸੀ, ਕਿਉਂਕਿ ਉਹਨਾਂ ਦੀਆਂ ਆਪਦੀਆਂ ਹੀ ਕੁਝ ਗੱਲਾਂ ਦੀ ਭੁਗਤਣਾ ਭੁਗਤੀ ਹੈ ਉਹਨਾਂ ਨੇ, ਲੇਕਿਨ ਉਹ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਜਿਹੜੇ ਭਾਈ ਹਰਪ੍ਰੀਤ ਸਿੰਘ ਜੀ ਨੇ ਉਹਨਾਂ ਦਾ ਪੰਥ ਸਾਥ ਦੇਵੇ, ਪੰਥ ਦੇ ਲੋਕ ਉਹਨਾਂ ਦੇ ਨਾਲ ਖੜਨ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਸਿਰਫ ਇੱਕ ਘਰ ਦੀ ਜਿਹੜੀ ਪਾਰਟੀ ਬਣਾਈ ਸੀ। ਹੁਣ ਪੰਥ ਨੂੰ ਸਹੀ ਜਿਹੜੀ ਦਿਸ਼ਾ ਮਿਲ ਗਈ ਹੈ ਤੇ ਪੰਥ ਨੂੰ ਹੁਣ ਗਿਆਨੀ ਹਰਪ੍ਰੀਤ ਸਿੰਘ ਦੇ ਸਿੰਘ ਜੀ ਦੇ ਨਾਲ ਚੱਲਣਾ ਚਾਹੀਦਾ ਹੈ।